ਏ ਆ ਜਾ, ਆ ਜਾ, ਆ ਜਾ। ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL ਲੋਗੋ ਦੇਵਾ। ਇਹ ਮੇਰੀਆਂ ਭਾਣਜੀਆਂ ਤੇ ਉਹ ਛੋਟਾ ਮੇਰਾ ਭਾਣਜਾ, ਕੈਨੇਡਾ ਤੋਂ ਆਏ ਆ। ਤੇ ਵਾਕਿਆ ਹੀ ਕਹਿੰਦੇ ਵੀ ਪੰਜਾਬ ਵਰਗਾ ਮਾਹੌਲ ਕਿਤੇ ਵੀ ਹੈ ਨਹੀਂ। ਤੇ ਆਪਣੇ ਮੋਟਰ ਘਰੇ ਜਿਹੜੀ ਲੱਗੀ ਹੋਈ ਆਪਣੇ ਘਰ ਦੇ ਮਗਰਲੇ ਪਾਸੇ, ਤੇ ਆਪਣਾ ਬੇਟੀ ਮੇਰੀ ਆ ਕੋਕੋ, ਕੋਕੋ ਤੂੰ ਵੀ ਨਹਾਉਣਾ ਹੈ? ਵੇਖ, ਉਹ ਵੀ ਕਹਿੰਦਾ ਮੈਨੂੰ ਵੀ ਛੱਡੋ। ਛੱਡ ਦੇ ਪੁੱਤ ਇਹਨੂੰ ਵਿੱਚ ਪਾਣੀ ਦੇ, ਵੇਖੀ ਕਿ ਨਹੀਂ?
ਪਾਣੀ ਦੇ ਵਿੱਚ ਡੈਡੀ ਲੱਗ ਜੂਗਾ।
ਆਹ ਜਿਹੜਾ ਨਜ਼ਾਰਾ ਨਾ, ਇਹ ਦੁਨੀਆ ਦੇ ਵਿੱਚ ਕਿਤੇ ਵੀ ਨਹੀਂ ਮਿਲਦਾ। ਵਾਕਿਆ ਹੀ ਇਹ ਬੱਚੇ ਇੱਥੇ ਆ ਕੇ ਇੰਨੇ ਖੁਸ਼ ਹੁੰਦੇ ਆ ਵੀ ਤੁਸੀਂ ਇਹ ਹੁਣ ਇੱਥੇ ਵੜ ਗਿਆ ਚ ਬੱਚੇ ਜੇ ਹੁਣ ਕੱਢਣਾ ਔਖਾ ਹੋਣਾ ਹਨਾ। ਇੱਥੇ ਆ ਕੇ ਜੀ ਲੱਗਿਆ ਨਾ ਤੁਹਾਡਾ ਵਧੀਆ ਦੋਨਾਂ ਦਾ ਸਾਰਿਆਂ ਦਾ? ਜਾਣ ਨੂੰ ਦਿਲ ਤਾਂ ਨਹੀਂ ਕਰਦਾ? ਇਹ ਜਦੋਂ ਇੱਥੇ ਆਉਂਦੇ ਨੇ ਤਾਂ ਵਾਕਿਆ ਬੱਚਿਆਂ ਦਾ ਜਾਣ ਨੂੰ ਇੱਥੋਂ ਦਿਲ ਨਹੀਂ ਕਰਦਾ ਯਾਰ। ਉੱਥੇ ਤਾਂ ਬੱਚੇ ਦਾ ਇੱਕ ਹਿਸਾਬ ਦੇ ਚਲੋ ਜੇ ਉੱਥੋਂ ਦੀ ਜ਼ਿੰਦਗੀ ਦੇਖੀਏ ਤੇ ਜ਼ਿੰਦਗੀ ਇੱਥੋਂ ਦੀ ਹੋਈ ਹੈ। ਤੇ ਆਪਾਂ ਅੱਜ ਪਨੀਰੀ ਰਲਾ ਕੇ ਹਟੇ ਹਾਂ ਝੋਨੇ ਦੀ, ਹੁਣ ਦਿਸਦੇ ਹੋਣੇ ਪਿੱਛੇ। ਤੇ ਇੱਕ ਮੋਟਰ ਆਪਣੀ ਉਹ ਪਿੱਛੇ ਘਰ ਦੇ ਨਾਲ ਹੀ ਆ ਬਿਲਕੁਲ, ਆ ਬੈਕ ਸਾਈਡ ਤੇ ਆਪਣੇ ਸਕੂਲ ਆ ਘਰ ਦੇ। ਤੇ ਆਹ ਮੇਰਾ ਛੋਟਾ ਭਰਾ। ਦੂਜੀ ਗੱਲ ਇਹ ਆ, ਮੈਂ ਇੱਕੋ ਗੱਲ ਕਹਿਣਾ ਹੁੰਦਾ ਵੀ ਤੁਸੀਂ ਘਰਾਂ ਦੇ ਵਿੱਚ ਇਤਫਾਕ ਰੱਖੋ, ਇਕੱਠੇ ਰਹੋ। ਜਿਹੜੇ ਇਕੱਠੇ ਪਰਿਵਾਰ ਆ, ਉਹ ਹਮੇਸ਼ਾ ਹੀ ਤਰੱਕੀ ਕੀਤੀ ਉਹਨਾਂ ਨੇ। ਤੇ ਇਹ ਜਿਹੜੇ ਦਰਖਤ ਆ ਜੀ, ਇਹ ਮੈਂ 2020 ਦੇ ਵਿੱਚ ਇਹ ਪਿੱਪਲ ਲਾਇਆ ਸੀ। ਇਹ ਆਪਣੇ ਉਹ ਉੱਥੇ ਜਿੱਥੇ ਪੀਪੀ ਪਈ ਹੈ ਨਾ, ਉੱਥੇ ਕੰਧ ਦੇ ਵਿੱਚ ਉੱਗਿਆ ਸੀ, ਇਹ ਪਰਨਾਲਾ ਸੀਗਾ ਉਹਦੇ ਥੱਲੇ। ਤੇ ਮੈਂ ਉੱਥੋਂ ਪੱਟ ਕੇ ਤੇ ਇੱਥੇ ਲਾਤਾ ਤੇ ਅੱਜ ਇਹ ਦਰਖਤ ਬਣ ਗਿਆ। ਇਹਦੇ ਨਾਲ ਇੱਕ ਡੇਕ ਹੋ ਗਈ, ਉਧਰ ਤੂਤ ਆ ਛੋਟਾ ਜਿਹਾ, ਤੇ ਇੱਕ ਸਪੈਦਾ ਨਾਲ ਖੜਾ, ਨਿੰਮ ਖੜੀ ਛੋਟੀ। ਫਿਰ ਦੋਸਤੋ, ਮੈਂ ਪਿੱਛੇ ਆ ਸਾਰੇ ਬੂਟੇ ਲਿਆ ਕੇ ਘਰ ਦੇ ਮਗਰਲੇ ਪਾਸੇ ਆਪਣੇ ਲਾਏ। ਹਾਂ ਹਾਂ ਦੋਸਤੋ, ਫਿਰ ਇਹ ਮੈਂ ਆ ਪਿੱਛੇ ਵੀ ਤਕਰੀਬਨ ਬੂਟੇ ਲਿਆ ਕੇ ਲਾਏ, ਹਰੇਕ ਫਰੂਟ। ਇਹ ਅਮਰੂਦ ਹੈ, ਆਹ ਜਾਮਨ ਦਾ ਦਰਖਤ ਵੀ ਹੁੰਦਾ ਜਾਂਦਾ, ਇਹ ਸੁਹੰਜਣਾ, ਕਿੰਨੂ, ਅੰਜੀਰ, ਐਪਲ ਬੇਰੀ। ਇਹਦੇ ਇੰਨੇ ਬੇਰ ਐਤਕੀਂ ਮਿੱਠੇ ਸੀ, ਮੈਂ ਕਹਿੰਦਾ ਯਾਰ ਵੀ ਵਾਕਈ ਧਰਤੀ ਸਾਨੂੰ ਬਹੁਤ ਕੁਛ ਦਿੰਦੀ, ਪਰ ਸਾਨੂੰ ਵੀ ਜਿਹੜੀਆਂ ਅੱਗਾਂ ਉੱਗਾਂ ਲਾ ਕੇ ਅਸੀਂ ਆ ਕਰਦੇ ਕੰਮ, ਇਹ ਸਾਨੂੰ ਨਹੀਂ ਕਰਨੀ ਚਾਹੀਦੀ। ਚਲੋ ਜੇ ਕਿਤੇ ਮਜਬੂਰੀ ਆ ਥੋੜ੍ਹੀ ਬਹੁਤੀ, ਕਿਤੇ ਨਹੀਂ ਸੂਤ ਆਉਂਦਾ ਉੱਥੇ ਕਰ ਲਓ, ਪਰ ਜਿਹੜਾ ਆਪਾਂ ਦਰਖਤਾਂ ਨੂੰ ਇੰਨਾ ਨੁਕਸਾਨ ਕਰਦੇ ਹਾਂ, ਫਿਰ ਕੁਦਰਤ ਸਾਨੂੰ ਅੱਗੋਂ ਫਿਰ ਮੋੜਵਾਂ ਜਵਾਬ ਦਿੰਦੀ ਹੈ। ਇਹ ਮਸੰਮੀ ਹੈ, ਆਹ ਦੋ ਅੰਬ ਹੈ, ਹੈਦਰਾਬਾਦੀ ਅੰਬ ਹੈ, ਉਹ ਦੂਜਾ ਵੀ ਵਧੀਆ ਚੱਲ ਪਿਆ। ਤੇ ਇਹਨਾਂ ਬੂਟਿਆਂ ਨੂੰ ਤਾਂ ਐਤਕੀ ਇੰਨਾ ਫਲ ਲੱਗਾ ਸੀ, ਇਹ ਕਿੰਨੂਆਂ ਦੇ ਬੂਟੇ ਆ। ਤੇ ਅੱਜ ਦੋਸਤੋ ਆਪਾਂ ਇੱਥੋਂ ਗੰਢੇ ਪੱਟੇ ਆ ਤੇ ਤਕਰੀਬਨ ਆਹ ਸ਼ਿਮਲਾ ਮਿਰਚਾਂ ਲੱਗੀਆਂ, ਕੁਛ ਸੁੱਕ ਗਈਆਂ। ਉਧਰ ਟਮਾਟਰਾਂ ਦੇ ਬੂਟੇ ਸੀ। ਆਹ ਚੀਕੂ ਹੈ, ਅਨਾਰ ਆ ਤੁਸੀਂ ਦੇਖ ਲਓ ਲੱਗੇ ਹੋਏ ਆ। ਤੇ ਇਸੇ ਤਰ੍ਹਾਂ ਹੀ ਦੋਸਤੋ ਖਜੂਰਾਂ ਦੇ ਬੂਟੇ ਮੈਂ ਲਿਆ ਕੇ ਲਾਏ ਐਤਕੀ ਉਹ ਦੋ। ਤੇ ਵੀਰੋ ਸਾਨੂੰ ਇੰਨਾ ਕੁ ਕਰਨਾ ਚਾਹੀਦਾ। ਇਹਦੇ ਨਾਲ ਕੀ ਹੈ, ਸੁਬਾਹ ਹੁਣ ਇੱਥੇ ਪੰਛੀ ਬਹੁਤ ਆਉਂਦੇ ਆ। ਟਾਹਲੀ ਦੇਖੋ ਇਹ ਕਿੱਡੀ ਕਿੱਡੀ ਵੱਡੀ ਹੋ ਗਈ ਹੈ। ਇਹ ਆਪਣੇ ਆਪ ਉੱਗੇ ਸੀ, ਮੈਂ ਇਹ ਜਿਹੜਾ ਵੀ ਦਰਖਤ ਉੱਗਿਆ ਮੈਂ ਇਹਨੂੰ ਪੱਟਿਆ ਨਹੀਂ। ਇੱਕ ਪਿੱਪਲ ਉਹ ਪਿੱਛੇ ਹੁੰਦਾ ਜਾਂਦਾ ਆ, ਡੇਕ ਇੱਕ ਵਾਹਵਾ ਐਤਕੀ ਆ ਵੀ ਨਿਕਲ ਆਈ ਹੈ। ਹੁਣ ਜਦੋਂ ਇਹਨੂੰ ਸਾਫ਼ ਕਰਾਂਗੇ ਤੇ ਇੱਥੇ ਇੰਨਾ ਕੁ ਮਤਲਬ ਛਾਂ ਹੈਗੀ ਹੈ, ਇੱਥੇ ਵੈਸੇ ਹੀ ਠੰਡਕ ਹੈ ਦੂਜੇ ਪਾਸੇ ਨਾਲੋਂ। ਇੱਕ ਦੂਸਰੀ ਟਾਹਲੀ ਉਹ ਖੜ੍ਹੀ ਹੈ। ਇਹ ਦਰਖਤ ਵੀਰੋ ਜਿੰਨੇ ਮੈਂ ਲਾਏ ਮੈਂ ਪੱਟੇ ਨਹੀਂ, ਕਿਉਂਕਿ ਪਿੱਛੇ ਸਕੂਲ ਦੇ ਮਗਰ ਦਰਖਤ ਕਾਫੀ ਖੜ੍ਹੇ ਆ। ਆਪਣੀ ਉਹ ਦੂਜੀ ਮੋਟਰ 'ਤੇ ਵੀ ਹੁਣ ਮੈਂ 6-7 ਬੂਟੇ ਹੋਰ ਲਾਏ ਆ, ਪਹਿਲਾਂ ਵੀ 3-4 ਲੱਗੇ ਆ। ਤੇ ਆਹ ਔਲਿਆਂ ਦੇ ਬੂਟੇ ਆ। ਦਰਖਤ ਵੀਰੋ ਜਿੰਨੇ ਤੁਸੀਂ ਲਾ ਸਕਦੇ ਆ ਵੱਧ ਤੋਂ ਵੱਧ ਲਾਓ, ਕਿਉਂਕਿ ਇਹ ਜੰਨਤ ਹੈ, ਇਹਨਾਂ ਤੋਂ ਬਿਨਾਂ ਸਾਡਾ ਜੀਵਨ ਨਹੀਂ ਗਾ। ਤੇ ਕੋਸ਼ਿਸ਼ ਕਰਿਆ ਕਰੀਏ, ਅਸੀਂ ਬਾਬੇ ਨਾਨਕ ਦੇ ਉਪਾਸ਼ਕ ਹਾਂ, ਜੋ ਸਾਨੂੰ ਗੁਰੂ ਮਹਾਰਾਜ ਨੇ ਹੁਕਮ ਕੀਤਾ ਅਸੀਂ ਉਸ ਹੁਕਮ ਦੇ ਵਿੱਚ ਰਹਿ ਕੇ ਉਹਦੀ ਪਾਲਣਾ ਕਰੀਏ। ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਹਨੂੰ ਲਾਈਕ ਅਤੇ ਸ਼ੇਅਰ ਕਰਿਓ।